ਮੈਨੂੰ ਲੱਗਦਾ
ਉਹ ਗਰਾਊਂਡ 'ਚ ਰੈਂਬੋ ਆ ਗਿਆ, ਜ਼ੋਰਦਾਰ ਤਾੜੀ।
ਕਿਆ ਬਾਤ ਹੈ, ਕਿਆ ਬਾਤ ਹੈ। 33ਵੀਂ ਸ਼ਾਨਦਾਰ ਕਬੱਡੀ ਕੱਪ ਦੇ ਵੱਖਰੀਆਂ ਗੱਲਾਂ ਹੋਣਗੀਆਂ, ਕਿਉਂਕਿ ਮੈਂ ਦੇਖਦਾ ਆਹ ਇਲਾਕੇ ਦੀ ਸ਼ਾਨ ਜੱਗੂ।
ਕੌਣ ਆ ਗਿਆ ਗਰਾਊਂਡ 'ਚ? ਜੱਗੂ, ਨਾਲ ਉਸਤਾਦ ਬਰਨਾਲੇ ਵਾਲਾ ਬੈਲੀ ਵੀ ਆਇਆ ਹੋਇਆ ਹੈ। ਜੱਗੂ ਵਾਅਦਾ ਕਰਕੇ ਆਂਦਾ ਹੈ ਵੀ ਜਿੰਨਾ ਚਿਰ ਬਾਬੇ ਦਾ ਮੇਲਾ ਚੱਲਣਾ ਹੈ, ਆਪਾਂ ਇੱਥੇ ਖੇਡਣਾ ਹੈ। ਚੜ੍ਹਾਈ ਵੀ ਜੱਗੂ ਦੀ ਇਸੇ ਧਰਤੀ ਤੋਂ ਹੋਈ ਹੈ। ਜਿਹੜੀ ਪੱਟੀ ਬੰਨ੍ਹੀ ਹੈ ਨਾ, ਇਹ ਬਾਬਾ ਕੇਸਰਦਾਸ ਜੀ ਨੇ ਧੂਣੇ ਤੋਂ ਦਿੱਤੀ ਹੈ। ਛੋਟਾ ਜੱਗੂ ਵੀ ਪੱਟੀ ਬੰਨ੍ਹ ਕੇ ਖੇਡਦਾ ਹੈ, ਤੁਸੀਂ ਬੱਚਿਆਂ ਨੇ ਵੇਖਿਆ ਹੈ। ਇਹ ਰੈਂਬੋ ਹੈ, ਕਬੱਡੀ 'ਚ ਰੈਂਬੋ ਦਾ ਖਿਤਾਬ ਮਿਲਿਆ ਹੈ। ਲੋ ਦੁਨੀਆ ਦੇ ਸਟਾਰ ਆਏ ਹੈ। ਮੈਂ ਬੇਨਤੀ ਕਰਾਂਗਾ, ਲੈ ਵੀ ਜੱਗੂ, ਕਰਦੇ ਫਤਿਹ ਸਾਂਝੀ ਉਧਰ ਡੇਰੇ ਕਣੀ ਨੂੰ, ਮਾਰੋ ਜ਼ੋਰਦਾਰ ਤਾੜੀਆਂ। ਜੱਗੂ ਨੇ ਫਤਿਹ ਸਾਂਝੀ ਕੀਤੀ ਹੈ। ਚੱਕ ਲਈ ਸ਼ੇਰ ਦਿਆ ਸੀਰਿਆ, ਕਰ ਦਿਓ ਜੱਟਾ ਫਤਿਹ ਸਾਂਝੀ। ਸੀਰਾ, ਜ਼ੋਰਦਾਰ ਤਾੜੀ ਮਾਰ ਦਿਓ। ਚੱਕ ਲਈ ਦਾ ਸ਼ੀਰਾ ਵੀ ਆ ਗਿਆ ਹੈ। ਤੇ ਨਾਲ ਕਹਿੰਦੇ ਕਿੱਥੇ ਐ ਸ਼ੂਸ਼ਕ ਵਾਲਿਆ, ਕਰਦੇ ਫਤਿਹ ਸਾਂਝੀ, ਜ਼ੋਰਦਾਰ ਤਾੜੀ ਮਾਰ ਦਿਓ। ਦੁਨੀਆ ਦੇ ਸਟਾਰ ਪੁੱਜੇ ਐ ਹੀਰੇ ਵਾਲਾ ਤੇ ਬਰੇ ਸਾਹਿਬ, ਆਜੋ ਕਾਂਤੀ ਜੀ ਉੱਥੇ।
ਸਹੀ।